ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਈ। ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਹਰਜੀਤ ਸਿੰਘ, ਪਿੰਡ ਵਜੀਦਕੇ ਖੁਰਦ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ, ਪਿੰਡ ਵਜੀਦਕੇ ਖੁਰਦ। ਇਹ ਆਪਣਾ ਮਹਿਲ ਕਲਾਂ ਦੇ ਨਜ਼ਦੀਕ ਆ ਗਿਆ ਹਨਾ?
ਹਾਂ, ਮੋਬਾਈਲ ਤੋਂ ਸੱਤ ਕਿਲੋਮੀਟਰ ਆਈ ਜੀ।
ਠੀਕ ਹੈ, ਬਰਨਾਲੇ ਤੋਂ ਪੈ ਗਿਆ ਤੇਰਾਂ ਚੌਦਾਂ ਹਨਾ?
ਹਾਂ, ਤੇਰਾਂ ਚੌਦਾਂ ਪੈ ਗਿਆ ਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਚਾਲੀ ਦੋ ਸੌ ਅਠਵੰਜਾ।
ਅਠਾਨਵੇਂ ਸੱਤ ਸੌ ਅਠਾਹਠ
ਚਾਲੀ ਦੋ ਸੌ ਅਠਵੰਜਾ।
ਚਾਲੀ ਦੋ ਸੌ ਅਠਵੰਜਾ।
ਹਾਂਜੀ।
ਜੇ ਆਪਾਂ ਮੈਂ ਦੇਖੀਏ ਨੇ ਪਹਿਲੇ ਨੰਬਰ ਤੇ ਜੀ, ਕਿਹੜਾ ਸੂਆ ਸੂੰਦੀ ਪਈ ਹੈ?
ਇਹ ਚੌਥੇ ਸੂਏ ਸੂਣਾ ਜੀ ਹੁਣ।
ਠੀਕ ਹੈ, ਚੌਥੇ ਸੂਏ ਹੁਣੇ ਨੇ ਸੂਣਾ।
ਘਰ ਦੀ ਝੋਟੀ ਪਾਲੀ ਵੀ ਆਪਣੀ।
ਠੀਕ ਹੈ।
ਹਾਂ, ਆਪਣੇ ਆਪ ਦੀ ਕੱਟੀ ਪਾਲੀ ਵੀ ਆ।
ਠੀਕ ਹੈ, ਤਿੰਨ ਸੂਏ ਦੁੱਧ ਘਰ ਪੀ ਲਿਆ ਇਹਦਾ ਆਪਾਂ।
ਤੇ ਹਾਂ ਜੀ, ਤਿੰਨ ਸੂਏ ਘਰ ਪੀ ਲਿਆ, ਚੌਦਾਂ ਲੀਟਰ ਦੁੱਧ ਦਿੰਦੀ ਹੈ ਜੀ ਇਹ ਸਾ।
ਤੀਜੇ ਸੂਏ ਆਪਾਂ ਚੌਦਾਂ ਕਿਲੋ ਦੁੱਧ ਚੋਲਿਆ ਇਹਦਾ।
ਹਾਂ ਜੀ, ਹਾਂ ਹਾਂ।
ਅੱਜ ਦਿਨ ਕੈਕ ਲੈਂਦੀ ਆ ਸੂਣ ਚ ਹਜੇ?
ਅੱਜ ਦੇ ਚੌਵੀ ਤਰੀਕ ਦੇ ਅੱਜ ਦੇ ਦਿਨ ਦਿਨ ਪੂਰੇ ਨੇ, ਪਰ ਪੰਜ ਚਾਰ ਦਿਨਾਂ ਦੇ ਹਿਸਾਬ ਨਾਲ ਸੂਪਣ ਦਾ ਉਹ ਅੱਠ ਦਿਨ ਇਹ ਉੱਤੇ ਲੈ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚੋਣ ਚਵਾਦੀ ਵਧੀਆ ਪੋਲੀ ਆ?
ਹਾਂ ਜੀ, ਜਮਾ ਪੋਲੀ ਹੈ, ਜਮਾ ਕੋਈ ਸ਼ਰਲਾ ਨਹੀਂ ਜੀ ਥਣ ਚ ਭੋਰਾ ਵੀ।
ਠੀਕ ਹੈ। ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡਣੀ ਪੈਂਦੀ ਆ?
ਇਹ ਤਾਂ ਢਾਈ ਤਿੰਨ ਮਹੀਨੇ ਬਾਅਦ, ਢਾਈ ਮਹੀਨੇ ਦੁੱਧ ਛੱਡੇ।
ਠੀਕ ਹੈ, ਵਧੀਆ। ਕਹਿੰਦਾ ਭਾਵ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂ, ਲੰਬਾ ਟਾਈਮ ਦੁੱਧ ਦਿੰਦੀ ਆ। ਸੀਲ ਪੂਰੀ ਆ ਝੋਟੀ, ਦੇਖ ਲਓ, ਚੱਡਾ ਦਿਖਾ ਦਿੰਨੇ ਜੀ।
ਠੀਕ ਹੈ, ਤੇ ਹੱਥ ਜਿਵੇਂ ਮਰਜ਼ੀ ਫੇਰ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਆ।
ਹਾਂ ਹਾਂ, ਫੇਰੀ ਚੱਲੋ, ਜੇ ਮਰਜੀ ਹੱਥ ਫੇਰੀ ਚੱਲੋ ਕੋਈ ਹੈ।
ਤੇ ਅੱਗੇ ਪਿੱਛੇ ਦਾ ਹਵਾਨਾ ਜਮਾ ਨਾ, ਲੇਵੇ ਦਾ ਝੁਕਾਅ ਪੂਰਾ ਪਿੱਛੇ ਨੂੰ ਆ ਜਮਾ।
ਹਾਂ ਜਮ ਹਾਂ ਜੀ ਹਾਂ, ਲੇਵੇ ਦਾ ਪੂਰਾ ਜੀ ਪਿੱਛੇ।
ਤੇ ਟੀਕਾ ਡੱਲਾ ਕਿਹੜਾ ਭਰਾਇਆ ਇਹਦੇ?
ਇਹਦਾ ਸ਼ਾਨ ਤੋਂ ਹੀ ਲਵਾਈ ਸੀਗੇ ਆਪਣੇ ਪਿੰਡ ਤੋਂ ਹੀ, ਵਧੀਆ ਸ਼ਾਨ ਤੋਂ ਹੀ।
ਮੈਂ ਕਿਹਾ ਚੰਗਾ ਸਾਹਮਣੇ ਤੋਂ ਲੱਗੀ ਵੀ ਆ।
ਹਾਂ ਹਾਂ ਜੀ।
ਰੇਟ ਕੀ ਰੱਖਿਆ ਪਿਆ ਇਹਦਾ?
ਰੇਟ ਤਾਂ ਇੱਕ ਵੀਹ ਆ ਜੀ, ਸਹੀ ਮੁੱਲ ਹੀ। ਆਪਾਂ ਵੇਚਣ ਵਾਲਾ ਉਹ ਚੱਲ ਟਾਈਮ ਤੇ ਗਾਹਕ ਦੇ ਵੀ, ਆਪਣੀ ਵਪਾਰੀਆਂ ਵਾਲੀ ਗੱਲ ਨਹੀਂ ਹੈਗੀ ਵੀ ਮੰਗ ਲਓ ਡੇਢ ਲੱਖ, ਮੁੜ ਕੇ ਵੀਹ ਤੀਹ ਘਟਾ ਦਿਓ, ਐਂ ਕਰ ਲਓ।
ਠੀਕ ਹੈ, ਮਾਨ ਤਾਨ। ਠੀਕ ਹੈ, ਠੀਕ ਹੈ, ਠੀਕ ਹੈ,
ਵੀ ਆਪਣੀ ਕੋਈ ਭਰ ਦੀ ਵੀ ਗਰੰਟੀ ਹੋਊ ਜੀ, ਦੁੱਧ ਥਣਾਂ ਦੀ ਗਰੰਟੀ ਹੋਊ, ਇਹ ਦੋਨੇ ਐਲਮਾਂ ਦੀ ਪੂਰੀ ਗਰੰਟੀ ਹੋਊ ਜੀ।
ਹੂੰ, ਠੀਕ ਹੈ। ਬਸ ਜਿਹੜਾ ਲੈ ਕੇ ਥਾਣਾ ਦੇ ਖਿੱਚ ਕੇ ਲੈ ਜਾਊਗਾ।
ਹਾਂ ਹਾਂ
ਇੱਕ ਵੀਹ ਚੋਂ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਹਾਂ ਜੀ, ਉਹ ਟਾਈਮ ਤੇ ਹੋ ਜੂ ਜੀ।
ਦੁੱਧ ਚੌਦਾਂ ਕਿਲੋ ਮੰਨ ਕੇ ਲੈ ਲਿਆ ਬੰਦਾ।
ਦੁੱਧ ਚੌਦਾਂ ਲੀਟਰ ਤੋਲ ਕੇ ਆਦਾ, ਚਾਹੇ ਜੀ ਜੇ ਸੂ ਕੇ ਕਿਸੇ ਨੇ ਲੱਗੇ ਸੂ ਕੇ ਲੈ ਜੇ, ਜੇ ਹੁਣ ਅਸੀਂ ਤਾਂ ਵੇਚਣੀ ਹੈ ਜੀ।
ਠੀਕ ਹੈ, ਜੇ ਕੋਈ ਗੱਲ ਕਰਦਾ ਇੱਕ ਵੀਹ ਦਾ ਸੌਦਾ ਕਰਦਾ, ਸਾਈ ਪਾਉਂਦਾ, ਚੌਦਾਂ ਕਿਲੋ ਬਣਾ ਕੇ ਦੇ ਦਾਂਗੇ।
ਹਾਂ ਹਾਂ ਜੀ ਹਾਂ, ਫਿਰ ਦੇ ਦਾਂਗੇ ਜੀ ਬਣਾ ਕੇ।
ਜੇ ਨਾ ਹੋਇਆ ਸਾਈ ਵਾਲੇ ਦੀ ਵਾਪਸ ਕਰਾਂਗੇ ਦੁੱਗਣੀ।
ਹਾਂ ਹਾਂ, ਫਿਰ ਵਾਪਸ ਕਰ ਦਾਂਗੇ।
ਦੁੱਗਣੀ ਕਰਨੀ ਪਊ ਫਿਰ। ਨਹੀਂ ਤਾਂ ਆਪਾਂ ਗਾਰੰਟੀ ਲੈਂਦੇ ਚੌਦਾਂ ਕਿਲੋ ਦੀ, ਕੱਲ੍ਹ ਨੂੰ ਚੌਦਾਂ ਕਿਲੋ ਨਹੀਂ ਨਿਬੜਦਾ ਜੇ,
ਹਾਂ ਹਾਂ ਹਾਂ। ਨਾ ਅੱਜ ਦੀ ਆਪਾਂ ਗੱਲ ਸੁਣੋ, ਅੱਜ ਆਪਾਂ ਸੂ ਸੂਣ ਤੇ ਕਰਚਾ ਧਾਰਾ ਮਾਰ ਕੇ ਚਾਹੇ ਲੈ ਜੇ, ਆਪਾਂ ਉਹਦੇ ਤਿੰਨ ਸੂਏ ਪੀਤੇ ਆ ਜੀ।
ਪਰ ਉਹ ਵਾਲਾ ਆਪਦੀ ਸਮਝ ਨਾਲ ਲੈ ਜੇ ਧੋਰੀ ਬਾਹਰ ਨੂੰ।
ਹਾਂ, ਉਹ ਆਪਦੀ ਸਮਝ ਨਾਲ ਲੈ ਜੇ।
ਸੋ ਵੀਰੋ ਮਾਲਕ ਕਹਿੰਦਾ ਚੌਦਾਂ ਕਿਲੋ, ਪਰ ਤੁਸੀਂ ਆਪਣੀ ਸਮਝ ਨਾਲ ਲੈਣੇ ਧੋਰੀ ਬਾਹਰ ਨੂੰ। ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਇੱਕ ਸਿੰਗ ਦੀ ਟੋਪੀ ਥੋੜੀ ਲਈ ਵੀ ਆ, ਰਾਜੀ ਮੈਂ ਸੋਹਣੇ ਲੇਵੇ ਦੀ, ਤੇ ਅੱਗੇ ਪਿੱਛੇ ਦਾ ਦਿਖਾਵਾ ਬਹੁਤ ਸੋਹਣਾ ਲੇਵੇ ਦਾ। ਤੇ ਚੌਦਾਂ ਕਿਲੋ ਮਾਲਕ ਦੱਸਦੇ ਆ, ਪਰ ਤੁਸੀਂ ਲੈਣ ਲੱਗੇ ਆਪਦੀ ਸਮਝ ਨਾਲ ਲੈਣੀ ਹੈਗੀ। ਥੋੜਾ ਮੰਨ ਕੇ ਚਲੋ ਵੀ ਕੈਮਰਾ ਦੇਖ ਕੇ ਡਰਦੀ ਪਈ ਆ। ਰਾਜੀ ਸਮੀ ਪਲੀ ਵੀ ਥੋੜੀ ਮਧਰੀ ਗੋਡੀ ਦੇ ਵਿੱਚ ਮੈਂ ਆ ਗਈ, ਪਰ ਮੂੰਹ ਮੱਥੇ ਦੀ ਬੜੀ ਸਾਫ ਸੁਥਰੀ ਹੈ। ਵਗੈਰਾ ਇੱਕ ਵਾਰ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ, ਅੱਗੇ ਪਿੱਛੇ ਦਾ ਹਵਾਨਾ ਜਮਾ, ਤੇ ਕੱਲਾ ਕੱਲਾ ਥਾਣਾ ਝੋਟੀ ਦਾ ਨਿਖੜਵਾ। ਇੱਕ ਵੀਹ ਦੇ ਵਿੱਚੋਂ ਨਰਮ ਮੌਕੇ ਤੇ ਹੋ ਜੂ। ਤੇ ਜਿਹੜੀ ਦੂਜੇ ਨੰਬਰ ਤੇ ਪਲੂਣ ਕੱਟੀ ਦੇਖੀ ਜਾਂਦੇ ਆਪਾਂ ਇਹ, ਇਹ ਕਹਿ ਦਿਨ ਲੈਂਦੇ ਸੂਣ ਦੇ?
ਇਹ ਵੀ ਲੈ ਜਾਓ ਜੀ ਦਸ ਗਿਆਰਾਂ ਦਿਨ ਹਲੇ ਜੀ ਇਹ।
ਠੀਕ ਹੈ, ਦਸ ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂ, ਦਸ ਗਿਆਰਾਂ ਕੁ ਦਿਨ ਲੈ ਜੂਗਾ ਜੀ।
ਇਹ ਵੀ ਘਰ ਦੀ ਕੱਟੀ ਪਾਲੀ ਵੀ ਹੈ?
ਹਾਂ, ਇਹ ਵੀ ਘਰ ਦੀ, ਸਾਰੇ ਡੰਗਰ ਹੀ ਘਰ ਦੇ ਆ ਜੀ ਟੋਟਲੀ।
ਇਸੇ ਮਹਿ ਦੀ ਹੈ ਕਿ ਹੋਰ ਦੀ?
ਨਹੀਂ, ਹੋਰ ਮੱਝ ਦੀ ਹੈ ਜੀ ਇਹ।
ਕਿੰਨਾ ਕੁ ਦੁੱਧ ਦਿੰਦੀ ਸੀ ਝੋਟੀ ਉਹ?
ਇਹ ਅਸੀਂ ਦੋ ਸੂਏ, ਇੱਕ ਸੂਆ ਪੀਤਾ ਜੀ, ਦਸ ਲੀਟਰ ਦੁੱਧ ਸੀ, ਹੁਣ ਦੂਜੇ ਸੂਏ ਸੂਣਾ ਜੀ।
ਠੀਕ ਹੈ।
ਹਾਂ, ਐਵੇਂ ਆਪਾਂ ਕਹਿ ਦਈਏ ਵੀ ਵਾਧਾ ਦੁੱਧ।
ਨਹੀਂ, ਇਹ ਝੋਟੀ ਤਾਂ ਪਹਿਲੇ ਸੇ ਸੂੰਦੀ ਆ।
ਨਹੀਂ, ਇਹ ਦੂਜੇ ਸੂਏ ਸੂਣਾ ਜੀ।
ਅੱਛਾ, ਦੂਜਾ ਸੂਆ ਸੂੰਦੀ ਆ। ਦੇਖਣ ਨੂੰ ਪਲੂਣ ਲੱਗਦੀ ਹੈ ਜਮਾ, ਹਨਾ?
ਹਾਂ ਜੀ, ਦੂਜੇ। ਨਹੀਂ ਨਹੀਂ, ਦੇਖਣ ਹੀ ਲੱਗਦੇ, ਦੂਜੇ ਸੂਏ ਸੂਣਾ ਜੀ ਇਹਨੇ।
ਠੀਕ ਆ, ਦਸ ਲੀਟਰ ਦੁੱਧ ਪਲੂਣ ਦਾ ਆਪਾਂ ਝੋਲਿਆ ਇਹਦਾ।
ਹਾਂ ਜੀ, ਹਾਂ।
ਅੱਜ ਕੈ ਦਿਨ ਕੱਢ ਜੂ ਸਹੀ ਇਹ?
ਅੱਜ ਗਿਆਰਾਂ ਦਿਨ ਕੱਢ ਜੂ ਜੀ ਇਹ।
ਭਾਰ ਪੂਰ ਤਾਂ ਦਿਖਾਉਂਦੀ ਕੋਈ?
ਨਾ ਜੀ, ਇਹ ਭਰ ਦੀ ਗਾਰੰਟੀ ਹੋਊ ਜੀ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਇਹਦਾ ਇੱਕ ਪੰਜ ਰੱਖਿਆ ਜੀ।
ਮਾਨਤਾਨ ਹੋ ਜਾਊਗਾ?
ਉਹ ਟਾਈਮ ਤੇ ਹੋ ਜੂ ਜੀ।
ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਘ ਆ, ਦੂਸਰਾ ਸੂਆ ਝੋਟੀ ਸੂੰਦੀ ਪਈ ਆ, ਸਾਫ ਸੁਥਰੇ ਲੇਵੇ ਦੀ ਆ। ਤੋਰਾ ਵਗੈਰਾ ਝੋਟੀਆਂ ਦੇਖ ਸਕਦੇ ਹੋ ਤੇ ਕੱਦ ਕਾਠ ਵੀ ਖੈਰ ਠੀਕ ਆ, ਵਧੀਆ ਤੇ ਸਾਫ ਸੁਥਰੇ ਲੇਵੇ ਦੀ, ਕੱਲਾ ਕੱਲਾ ਥਾਣਾ ਨਿਖੜਵਾ ਤੇ ਕੁੰਡੇ ਸਿੰਘ, ਪਿੱਠ ਪੁੜੇ ਦੀ ਬਣਤਰ ਤੇ ਬਿਲਕੁਲ ਪੂਛ ਦੇਖੋ ਜਿਵੇਂ ਖੁੱਚਾ ਤੱਕ ਟੱਚ ਕਰਦੀ ਆ। ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ। ਇਹ ਵੀ ਸਾਂਭ ਦੀ ਕ੍ਰਾਸ ਆਈ ਝੋਟੀ, ਇਹ ਵੀ ਸਾਂਭ ਤੋਂ ਕ੍ਰਾਸ ਹੀ ਹੈ ਜੀ।
ਹਾਂ ਜੀ, ਇਹ ਵੀ ਸ਼ਾਮ ਤੋਂ ਹੀ ਕ੍ਰੋਸ ਹੈ ਜੀ।
ਨੰਬਰ ਬੋਲ ਜੀ ਆਪਣਾ ਦੁਬਾਰੇ।
ਅਠਾਨਵੇਂ ਸੱਤ ਸੌ ਅਠਾਹਠ ਚਾਲੀ ਦੋ ਸੌ ਅਠਵੰਜਾ।
ਪਿੰਡ ਵਜੀਦਕੇ ਖੁਰਦ,
ਪਿੰਡ ਵਜੀਦਕੇ ਖੁਰਦ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਤੋਂ ਸੱਤ ਕਿਲੋਮੀਟਰ, ਬਰਨਾਲੇ ਤੋਂ ਬਾਰਾਂ ਕਿਲੋਮੀਟਰ।
ਠੀਕ ਹੈ। ਇਹਦਾ ਮੁੱਲ ਇੱਕ ਵੀਹ ਕਰਿਆ, ਇਹਦਾ ਇੱਕ ਪੰਜ ਕਰਿਆ।
ਇਹਦਾ ਇੱਕ ਪੰਜ ਆ ਜੀ। ਇਹ ਦੂਜੇ ਸੂਏ ਜੀ, ਇਹ ਵੀ ਘਰ ਦੀ ਪਾਲੀ ਵੀ ਆ।
ਠੀਕ ਹੈ, ਮੰਨ ਲਾ। ਠੀਕ ਹੈ, ਇਹ ਚੌਥਾ ਸੂਆ।
ਇਹ ਚੌਥਾ ਸੂਆ ਜੀ।
ਠੀਕ ਹੈ, ਲੇਵਾ ਬੜਾ ਸਾਫ ਸੁਥਰਾ ਅੱਗੇ ਪਿੱਛੇ ਦਾ ਹਨਾ।
ਹਾਂਜੀ।
ਸੋ ਵੀਰੋ, ਝੋਟੀ ਦਾ ਲੇਵਾ ਦੇਖ ਸਕਦੇ ਹੋ, ਪੂਰੇ ਨੰਗੇ ਲੇਵੇ ਦੀ। ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।